ਕਈ ਵਾਰ ਜੋ ਲੋਕਾਂ ਨੂੰ ਮੂਰਖ ਲੱਗਦੇ ਹਨ, ਉਹ ਅਸਲ ਵਿੱਚ ਸਭ ਤੋਂ ਵੱਧ ਅਕਲਮੰਦ ਹੁੰਦੇ ਹਨ। ਅਸੀਂ ਅਕਸਰ ਕਿਸੇ ਦੀਆਂ ਗੱਲਾਂ ਜਾਂ ਕੰਮਾਂ ਨੂੰ ਉਸੇ ਵੇਲੇ ਤੁਰੰਤ ਅਣਡਿੱਠਾ ਕਰ ਦਿੰਦੇ ਹਾਂ, ਪਰ ਹਮੇਸ਼ਾ ਸੱਚ ਉਹੀ ਨਹੀਂ ਹੁੰਦਾ ਜੋ ਸਾਡੇ ਸਾਹਮਣੇ ਦਿਸਦਾ ਹੈ। ਅਸਲ ਅਕਲਮੰਦੀ ਉਹ ਹੁੰਦੀ ਹੈ ਜੋ ਭਵਿੱਖ ਦੀ ਸੋਚ ਰੱਖਦੀ ਹੈ ਅਤੇ ਹਰ ਹਾਲਤ ਵਿੱਚ ਸਮਝਦਾਰੀ ਨਾਲ ਫੈਸਲੇ ਲੈਂਦੀ ਹੈ। ਅੱਜ ਦੀ ਕਹਾਣੀ ਤੁਹਾਨੂੰ ਦੱਸੇਗੀ ਕਿਵੇਂ ਅਸਲ ਹੁਸ਼ਿਆਰ ਲੋਕ ਹੋਰਾਂ ਦੀ ਮਜ਼ਾਕ ਵਾਲੀ ਸੋਚ ਤੋਂ ਉੱਤੇ ਰਹਿੰਦੇ ਹਨ। ਉਹ ਲੋਕ ਜੋ ਦੂਰ ਦੀ ਸੋਚਦੇ ਹਨ, ਉਹਨਾਂ ਦੀ ਅਕਲ ਦੁਨੀਆ ਨੂੰ ਉਸ ਸਮੇਂ ਸਮਝ ਨਹੀਂ ਆਉਂਦੀ, ਪਰ ਇੱਕ ਦਿਨ ਉਹੀ ਸਮਝਦਾਰੀ ਉਹਨਾਂ ਨੂੰ ਸਫਲਤਾ ਦੇ ਦਰਵਾਜ਼ਿਆਂ ਤੱਕ ਲੈ ਜਾਂਦੀ ਹੈ। ਇਸ ਕਹਾਣੀ ਨੂੰ ਅੰਤ ਤੱਕ ਸੁਣੋ, ਕਿਉਂਕਿ ਇਹ ਤੁਹਾਡੀ ਸੋਚ ਬਦਲ ਦੇਵੇਗੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ UDAAN PUNJABI channel ਨੂੰ ਸਬਸਕ੍ਰਾਈਬ ਕਰੋ। ਤਾਂ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਇੱਕ ਵਾਰ ਦੀ ਗੱਲ ਹੈ, ਇੱਕ ਬਹੁਤ ਚਤੁਰ ਮੰਤਰੀ ਸੀ ਜੋ ਰਾਜੇ ਦੇ ਦਰਬਾਰ ਵਿੱਚ ਸੀ। ਉਹ ਹਰ ਸਮੱਸਿਆ ਦਾ ਹੱਲ ਕੱਢ ਸਕਦਾ ਸੀ ਅਤੇ ਰਾਜਾ ਕੋਈ ਵੀ ਵੱਡਾ ਫੈਸਲਾ ਕਰਨ ਤੋਂ ਪਹਿਲਾਂ ਉਸ ਤੋਂ ਸਲਾਹ ਲੈਂਦਾ ਸੀ। ਇਸ ਕਾਰਨ ਦਰਬਾਰ ਵਿੱਚ ਹੋਰ ਲੋਕ ਉਸ ਮੰਤਰੀ ਨਾਲ ਈਰਖਾ ਕਰਦੇ ਸਨ। ਇੱਕ ਦਿਨ ਰਾਜੇ ਨੇ ਮੰਤਰੀ ਨੂੰ ਕਿਹਾ, "ਤੂੰ ਬਹੁਤ ਅਕਲਮੰਦ ਹੈ, ਪਰ ਤੇਰਾ ਪੁੱਤ ਬਹੁਤ ਮੂਰਖ ਹੈ, ਉਸ ਵਿੱਚ ਕੋਈ ਸਮਝ ਨਹੀਂ।" ਮੰਤਰੀ ਨੂੰ ਇਹ ਗੱਲ ਚੰਗੀ ਨਹੀਂ ਲੱਗੀ ਅਤੇ ਉਸਨੇ ਪੁੱਛਿਆ, "ਮਹਾਰਾਜ, ਤੁਸੀਂ ਇਹ ਗੱਲ ਕਿਉਂ ਕਹਿ ਰਹੇ ਹੋ? ਤੁਹਾਨੂੰ ਕਿਉਂ ਲੱਗਦਾ ਹੈ ਕਿ ਮੇਰਾ ਪੁੱਤ ਮੂਰਖ ਹੈ?" ਰਾਜੇ ਨੇ ਕਿਹਾ, "ਹਰ ਸਵੇਰ ਜਦੋਂ ਮੈਂ ਲੋਕਾਂ ਨੂੰ ਮਿਲਣ ਜਾਂਦਾ ਹਾਂ, ਤੇਰਾ ਪੁੱਤ ਉੱਥੇ ਹੁੰਦਾ ਹੈ। ਹਰ ਰੋਜ਼ ਮੈਂ ਉਸ ਤੋਂ ਪੁੱਛਦਾ ਹਾਂ, ਸੋਨਾ ਜ਼ਿਆਦਾ ਕੀਮਤੀ ਹੈ ਜਾਂ ਚਾਂਦੀ? ਅਤੇ ਹਰ ਵਾਰ ਤੇਰਾ ਪੁੱਤ ਕਹਿੰਦਾ ਹੈ, ਚਾਂਦੀ।" ਇਹ ਸੁਣ ਕੇ ਪੂਰਾ ਦਰਬਾਰ ਹੱਸਣ ਲੱਗਾ ਅਤੇ ਮੰਤਰੀ ਨੂੰ ਬਹੁਤ ਬੁਰਾ ਲੱਗਿਆ। ਉਹ ਬਿਨਾਂ ਕੁਝ ਕਹੇ ਸਿੱਧਾ ਆਪਣੇ ਘਰ ਗਿਆ ਅਤੇ ਆਪਣੇ ਪੁੱਤ ਨੂੰ ਪੁੱਛਿਆ, "ਬੇਟਾ, ਦੱਸੋ, ਕਿਹੜੀ ਧਾਤੂ ਵਧੇਰੇ ਕੀਮਤੀ ਹੁੰਦੀ ਹੈ, ਸੋਨਾ ਜਾਂ ਚਾਂਦੀ?" ਪੁੱਤ ਨੇ ਤੁਰੰਤ ਜਵਾਬ ਦਿੱਤਾ, "ਪਿਤਾ ਜੀ, ਸੋਨਾ।" ਮੰਤਰੀ ਨੇ ਫਿਰ ਪੁੱਛਿਆ, "ਜੇ ਤੈਨੂੰ ਪਤਾ ਹੈ ਕਿ ਸੋਨਾ ਵਧੇਰੇ ਕੀਮਤੀ ਹੁੰਦਾ ਹੈ, ਤਾਂ ਫਿਰ ਤੂੰ ਰਾਜੇ ਨੂੰ ਗਲਤ ਜਵਾਬ ਕਿਉਂ ਦਿੰਦਾ ਹੈ ਅਤੇ ਕਹਿੰਦਾ ਹੈ ਕਿ ਚਾਂਦੀ ਵਧੇਰੇ ਕੀਮਤੀ ਹੈ?" ਪੁੱਤ ਨੇ ਹੱਸਦੇ ਹੋਏ ਕਿਹਾ, "ਪਿਤਾ ਜੀ, ਹਰ ਸਵੇਰ ਜਦੋਂ ਰਾਜਾ ਬਾਜ਼ਾਰ ਵਿੱਚ ਆਉਂਦਾ ਹੈ, ਉਹ ਮੈਨੂੰ ਬੁਲਾਉਂਦਾ ਹੈ ਅਤੇ ਮੇਰੇ ਸਾਹਮਣੇ ਦੋ ਸਿੱਕੇ ਰੱਖਦਾ ਹੈ, ਇੱਕ ਚਾਂਦੀ ਦਾ, ਇੱਕ ਸੋਨੇ ਦਾ, ਅਤੇ ਕਹਿੰਦਾ ਹੈ, ਵਧੇਰੇ ਕੀਮਤੀ ਚੀਜ਼ ਚੁਣੋ। ਮੈਂ ਚਾਂਦੀ ਦਾ ਸਿੱਕਾ ਚੁੱਕ ਲੈਂਦਾ ਹਾਂ ਤੇ ਰਾਜਾ ਹੱਸ ਕੇ ਚਲਾ ਜਾਂਦਾ ਹੈ।" ਮੰਤਰੀ ਨੇ ਪੁੱਛਿਆ, "ਪਰ ਤੂੰ ਹਮੇਸ਼ਾ ਚਾਂਦੀ ਦਾ ਸਿੱਕਾ ਹੀ ਕਿਉਂ ਚੁੱਕਦਾ ਹੈ? ਅੱਜ ਮੇਰਾ ਸਾਰੇ ਦਰਬਾਰ ਵਿੱਚ ਮਜ਼ਾਕ ਉਡਾਇਆ ਗਿਆ।" ਪੁੱਤ ਹੱਸਦਾ ਹੋਇਆ ਮੰਤਰੀ ਨੂੰ ਆਪਣੇ ਕਮਰੇ ਵਿੱਚ ਲੈ ਗਿਆ। ਉਸਨੇ ਇੱਕ ਬਕਸਾ ਖੋਲ੍ਹਿਆ ਅਤੇ ਬਕਸਾ ਚਾਂਦੀ ਦੇ ਸਿੱਕਿਆਂ ਨਾਲ ਭਰਿਆ ਹੋਇਆ ਸੀ। ਇਹ ਵੇਖ ਕੇ ਮੰਤਰੀ ਹੈਰਾਨ ਰਹਿ ਗਿਆ ਅਤੇ ਪੁੱਛਿਆ, "ਐਨੇ ਚਾਂਦੀ ਦੇ ਸਿੱਕੇ ਕਿੱਥੋਂ ਆਏ?" ਪੁੱਤ ਨੇ ਹੱਸ ਕੇ ਕਿਹਾ, "ਪਿਤਾ ਜੀ, ਇਹ ਉਹ ਸਿੱਕੇ ਹਨ ਜੋ ਰਾਜਾ ਹਰ ਰੋਜ਼ ਮੈਨੂੰ ਦਿੰਦਾ ਹੈ। ਜਦੋਂ ਮੈਂ ਸੋਨੇ ਦਾ ਸਿੱਕਾ ਚੁਣ ਲਵਾਂਗਾ, ਉਹ ਮੈਨੂੰ ਪੁੱਛਣਾ ਬੰਦ ਕਰ ਦੇਵੇਗਾ ਅਤੇ ਮੇਰੀ ਰੋਜ਼ ਦੀ ਆਮਦਨ ਬੰਦ ਹੋ ਜਾਵੇਗੀ। ਰਾਜਾ ਨੂੰ ਮਜ਼ਾ ਆਉਂਦਾ ਹੈ ਜਦੋਂ ਮੈਂ ਚਾਂਦੀ ਚੁਣ ਕੇ ਕਹਿੰਦਾ ਹਾਂ ਕਿ ਚਾਂਦੀ ਵਧੇਰੇ ਕੀਮਤੀ ਹੈ। ਉਹ ਹੱਸ ਕੇ ਚਲਾ ਜਾਂਦਾ ਹੈ ਅਤੇ ਮੈਂ ਹਰ ਰੋਜ਼ ਇੱਕ ਨਵਾਂ ਚਾਂਦੀ ਦਾ ਸਿੱਕਾ ਲੈ ਲੈਂਦਾ ਹਾਂ। ਇਹ ਸੁਣ ਕੇ ਆਪਣੇ ਪੁੱਤ ਤੇ ਮਾਣ ਮਹਿਸੂਸ ਕੀਤਾ। ਹੁਣ ਉਹ ਸਮਝ ਗਿਆ ਸੀ ਕਿ ਲੋਕ ਭਲੇ ਹੀ ਉਸ ਦੇ ਪੁੱਤ ਨੂੰ ਮੂਰਖ ਸਮਝਦੇ ਹੋਣ, ਪਰ ਉਸ ਦੀ ਅਕਲਮੰਦੀ ਕੁਝ ਹੋਰ ਹੀ ਸੀ। ਹੁਣ ਜਦ ਵੀ ਕੋਈ ਮੰਤਰੀ ਦੇ ਪੁੱਤ ਨੂੰ ਮੂਰਖ ਕਹਿੰਦਾ, ਮੰਤਰੀ ਸਿਰਫ ਮੁਸਕਰਾ ਕੇ ਚਲਾ ਜਾਂਦਾ। ਮਿੱਤਰੋ, ਤੁਸੀਂ ਧਿਆਨ ਦਿੱਤਾ ਹੋਵੇਗਾ, ਕੁਝ ਲੋਕ ਥੋੜ੍ਹਾ ਕੰਮ ਕਰਕੇ ਵੀ ਵੱਡਾ ਦਿਖਾਵਾ ਕਰਦੇ ਹਨ, ਪਰ ਕੁਝ ਲੋਕ ਵੱਡੀਆਂ ਚੀਜ਼ਾਂ ਕਰਦੇ ਹਨ ਪਰ ਸ਼ੋਰ ਨਹੀਂ ਮਚਾਉਂਦੇ। ਕਿਤੇ ਲੋਕ ਤੁਹਾਨੂੰ ਮੂਰਖ ਜਾਂ ਪਾਗਲ ਕਹਿੰਦੇ ਹਨ, ਪਰ ਇਹ ਮਾਣਯੋਗ ਨਹੀਂ। ਅਸਲ ਸਫਲਤਾ ਚੁੱਪਚਾਪ ਸਹੀ ਸਮੇਂ ਤੇ ਆਉਂਦੀ ਹੈ। ਜੇ ਤੁਸੀਂ ਜੋ ਕਰ ਰਹੇ ਹੋ ਉਹ ਸਹੀ ਹੈ, ਜੇ ਲੋਕ ਤੁਹਾਨੂੰ ਮੂਰਖ ਜਾਂ ਪਾਗਲ ਕਹਿੰਦੇ ਹਨ, ਤਾਂ ਪਰਵਾਹ ਨਾ ਕਰੋ। ਦੁਨੀਆ ਉਹਨਾਂ ਨੂੰ ਪਾਗਲ ਕਹਿੰਦੀ ਹੈ ਜੋ ਉਹਨਾਂ ਦੀ ਸਮਝ ਤੋਂ ਪਰੇ ਹੁੰਦੇ ਹਨ। ਅਕਲਮੰਦੀ ਹਮੇਸ਼ਾ ਸ਼ਬਦਾਂ ਵਿੱਚ ਨਹੀਂ, ਸਮਝਦਾਰੀ ਦੇ ਕੰਮ ਵਿੱਚ ਹੁੰਦੀ ਹੈ। ਕਈ ਵਾਰ ਦੂਜਿਆਂ ਦੀ ਨਜ਼ਰ ਵਿੱਚ ਮੂਰਖ ਲੱਗਣ ਵਾਲਾ ਅਸਲ ਵਿੱਚ ਸਭ ਤੋਂ ਵੱਧ ਹੁਸ਼ਿਆਰ ਹੁੰਦਾ ਹੈ। ਜੋ ਲੋਕ ਤੁਹਾਡੀ ਯੋਜਨਾ ਨੂੰ ਨਹੀਂ ਸਮਝਦੇ, ਉਹ ਤੁਹਾਨੂੰ ਮੂਰਖ ਸਮਝਣਗੇ, ਪਰ ਅਸਲ ਸਫਲਤਾ ਚੁੱਪਚਾਪ ਸਹੀ ਸਮੇਂ ਤੇ ਆਉਂਦੀ ਹੈ। ਜੇ ਇਹ ਕਹਾਣੀ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਕਰੋ ਅਤੇ ਹੋਰ ਲੋਕਾਂ ਨਾਲ ਸ਼ੇਅਰ ਕਰੋ। ਅਸੀਂ ਫਿਰ ਮਿਲਾਂਗੇ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਇਸ ਲਈ ਧੀਰਜ ਰੱਖੋ, ਸ਼ੁਕਰਗੁਜ਼ਾਰ ਰਹੋ ਅਤੇ ਜ਼ਿੰਦਗੀ ਵਿੱਚ ਅੱਗੇ ਵਧਦੇ ਰਹੋ।